ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸੀਐਮ ਸਾਹਿਬ, ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ। ਸੀਐਮ ਸਾਹਿਬ, ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ। ਪੰਜਾਬ ਪੁਲਿਸ 2024 ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ।
ਸਰ, ਇਹ ਤਾਂ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਵੀ ਸਾਨੂੰ ਕਿਉਂ ਧਰਨੇ ਲਾਣੇ ਪੈ ਰਹੇ ਆ ਜੀ। ਸਰ, ਅਸੀਂ ਆਪਦਾ ਪ੍ਰੋਸੈਸ ਪੂਰਾ ਕਰ ਚੁੱਕੇ ਹਾਂ, ਪੇਪਰ ਦੇਤਾ ਜੀ। ਪੇਪਰ ਤੋਂ ਬਾਅਦ ਸਾਡਾ ਫਿਜ਼ੀਕਲ ਸੀ ਸਰ, ਫਿਜ਼ੀਕਲ ਵੀ ਅਸੀਂ ਪੂਰਾ ਦੇਤਾ ਜੀ। ਉਸ ਤੋਂ ਬਾਅਦ ਸਾਡਾ ਜੀ ਸਾਨੂੰ ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ ਬੁਲਾਇਆ ਗਿਆ, ਉਹ ਵੀ ਅਸੀਂ ਪੂਰੀ ਕਰਤੀ ਜੀ। ਉਸ ਤੋਂ ਬਾਅਦ ਸਾਡਾ ਮੈਡੀਕਲ ਹੋਇਆ ਸਰ, ਮੈਡੀਕਲ ਵੀ ਅਸੀਂ ਦੇ ਚੁੱਕੇ ਹਾਂ। ਸਾਡੇ ਮੈਡੀਕਲ ਜਮ੍ਹਾਂ ਨੇ, ਸਾਡੇ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਚੁੱਕੀ ਹੈ, ਪਰ ਫਿਰ ਵੀ ਸਾਨੂੰ ਸਰਕਾਰ ਪਤਾ ਨਹੀਂ ਕਿਉਂ ਸੜਕਾਂ ਤੇ ਧਰਨੇ ਲਾਉਣ ਲਈ ਮਜਬੂਰ ਕਰ ਰਹੀ ਹੈ ਸਰ। ਸੰਵਿਧਾਨ ਦੇ ਵਿੱਚ ਹੈ ਜੀ, ਅਸੀਂ ਆਪਦਾ ਸ਼ਾਂਤਮਈ ਧਰਨਾ ਕਰ ਸਕਦੇ ਹਾਂ, ਠੀਕ ਹੈ ਸਰ। ਲਾਅ ਐਂਡ ਆਰਡਰ ਦੇ ਵਿੱਚ ਰਹਿ ਕੇ ਹੀ ਧਰਨਾ ਕਰ ਰਹੇ ਹਾਂ ਜੀ। ਸਾਡੇ ਵੇਖੋ ਜੀ, ਕੋਈ ਵੀ ਹੁੱਲੜਬਾਜੀ ਵਗੈਰਾ ਅਸੀਂ ਕੁਝ ਨਹੀਂ ਕਰ ਰਹੇ, ਸ਼ਾਂਤਮਈ ਤਰੀਕੇ ਨਾਲ ਆਪਦਾ ਅਸੀਂ ਧਰਨਾ ਕਰ ਰਹੇ ਹਾਂ ਸਰ, ਸੰਵਿਧਾਨ ਦੇ ਅਕੋਰਡਿੰਗ ਕਰ ਰਹੇ ਹਾਂ।
ਸਰ, 2 ਸਾਲ ਦਾ ਸਾਨੂੰ ਇਕੱਲੇ ਹੁਣ ਨਹੀਂ ਨਾ ਲਗਾਉਣਾ ਪੈ ਰਿਹਾ ਧਰਨਾ। ਅਸੀਂ ਪਹਿਲਾਂ ਵੀ 28 ਮਈ ਨੂੰ ਵੀ ਇੱਕ ਫਾਈਨਲ ਲਿਸਟ ਲਈ ਲਗਾਉਣਾ ਪੈ ਰਿਹਾ ਜੀ। ਹਰ ਵਾਰ ਧਰਨਾ, ਇਹ ਨਹੀਂ ਸਹੀ ਹੈਗਾ। ਸੀਐਮ ਸਾਹਿਬ ਨੇ ਸਾਨੂੰ ਇਹ ਕਿਹਾ ਸੀਗਾ ਵੀ ਤੁਹਾਡੇ 1 ਸਾਲ ਦੇ ਵਿੱਚ ਭਰਤੀ ਕੰਪਲੀਟ ਹੋ ਜੂ, ਬਲਕਿ ਸਾਨੂੰ ਦੂਸਰਾ ਸਾਲ, 1 ਸਾਲ 11 ਮਹੀਨੇ ਹੋ ਗਏ ਜੀ, ਜਿੱਥੇ ਹੁਣ 2 ਸਾਲ ਤੋਂ ਉੱਪਰ ਹੀ ਹੋ ਜਾਣੇ ਨੇਗੇ। ਤਾਂ ਕਰਕੇ ਸਰ, ਸਾਨੂੰ ਜਲਦੀ ਜੁਆਇਨਿੰਗ ਦਿੱਤੀ ਜਾਵੇ ਜੀ। ਹੁਣ ਅਸੀਂ ਕਿੰਨਾ ਕੁ ਟਾਈਮ, ਸਾਡੇ ਘਰ ਦੇ ਕਹਿ ਦਿੰਦੇ ਨੇਗੇ ਵੀ ਤੁਹਾਡੀ ਮੈਰਿਜ ਕਰ ਦਿੰਦੇ ਹੈਗੇ। ਹੁਣ ਸਾਡੀ 2 ਸਾਲ, ਮੈਂ 25 ਸਾਲ ਦੇ ਵਿੱਚ ਭਰੀ ਸੀ, 27 ਸਾਲ ਹੋ ਗਏ ਜੀ। ਹੁਣ ਕਦੋਂ ਫਿਰ ਇਹੀ ਉਮਰ ਹੁੰਦੀ ਹੈ, ਘਰ ਦੇ ਹੁਣ ਕਰਕੇ ਪਰਾਂ ਕਰਨਗੇ ਜੀ। ਹੁਣ ਫਿਰ ਅੱਗੇ ਲਾਉਣ ਨਾ ਲਾਉਣ, ਉਹਨਾਂ ਤੇ ਡਿਪੈਂਡ ਹੋਏ। ਸਾਨੂੰ ਜੁਆਇਨਿੰਗ ਦਵੋ, ਹੱਥ ਜੋੜ ਕੇ ਬੇਨਤੀ ਆ ਤੁਹਾਨੂੰ ਤਾਂ ਜੀ। ਹੁਣ ਅਸੀਂ ਸਰਕਾਰ ਕਰਕੇ ਬਾਹਰ ਵੀ ਨਹੀਂ ਜਾ ਸਕਦੇ। ਸਰਕਾਰ ਨੇ ਖੁਦ ਕਿਹਾ ਸੀ ਵੀ ਤੁਸੀਂ ਨਹੀਂ ਜਾਣਾ ਬਾਹਰੇ, ਤੁਹਾਨੂੰ ਇੱਥੇ ਹੀ ਜੁਆਇਨਿੰਗ ਦਿੱਤੀ ਜਾਊਗੀ। ਹੁਣ ਦੇਖ ਲਓ, ਦੇ ਨਹੀਂ ਰਹੇ ਹੈਗੇ। ਜਲਦੀ ਦਵੋ ਨਾ ਜੁਆਇਨਿੰਗ।
ਸਰ, ਸਾਡੀ ਹਾਲੇ ਜੁਆਇਨਿੰਗ ਹੀ ਨਹੀਂ ਹੋਈ। ਸਰ, ਸਾਨੂੰ 2 ਸਾਲ ਹੋ ਗਏ ਸਾਡੀ ਭਰਤੀ ਨੂੰ ਚੱਲਦੀ ਨੂੰ, ਬਟ ਸਰ, ਹਜੇ ਤੱਕ ਜੁਆਇਨਿੰਗ ਨਹੀਂ ਹੋਈ। ਸਾਡਾ ਸਾਰਾ ਪ੍ਰੋਸੈਸ ਆ ਜਿਹੜਾ ਕੰਪਲੀਟ ਹੋ ਚੁੱਕਿਆ। ਸਾਡੇ ਮੈਡੀਕਲ ਨੂੰ ਸਰ 4 ਮਹੀਨੇ ਹੋ ਗਏ ਆ। ਸਾਡੇ ਤੋਂ ਬਾਅਦ ਜਿਹੜੀ 2025 ਦੀ ਭਰਤੀ ਆਈ ਸੀ ਸਰ, ਉਹਦਾ ਵੀ 80% ਵਰਕ ਹੈ ਜਿਹੜਾ ਉਹ ਕੰਪਲੀਟ ਹੋ ਚੁੱਕਿਆ। ਸਰ, ਜਦੋਂ ਮੇਰੀ ਸਿਲੈਕਸ਼ਨ ਹੋਈ ਸੀ, ਬਹੁਤ ਜ਼ਿਆਦਾ ਖੁਸ਼ੀ ਸੀ, ਬਟ ਸਰ, ਹੁਣ ਇਦਾਂ ਕਹਿ ਰਹੇ ਆ ਵੀ ਤੁਹਾਡੀ ਸਿਲੈਕਸ਼ਨ ਹੀ ਨਹੀਂ ਹੋਈ। ਪਿੰਡ ਵਾਲੇ ਸਰ ਤਾਨਾ ਮਾਰਦੇ ਆ ਵੀ ਕੀ ਪਤਾ ਝੂਠ ਬੋਲਦੇ ਆ ਵੀ ਹਜੇ ਤੱਕ ਤੇ ਇੱਥੇ ਹੀ ਆ, 2 ਸਾਲ ਹੋ ਗਏ ਵੇਖਦਿਆਂ ਨੂੰ, ਤੇ ਉਹਨਾਂ ਨੂੰ ਇਦਾਂ ਲੱਗਦਾ ਹੈ ਵੀ ਅਸੀਂ ਝੂਠ ਬੋਲ ਰਹੇ ਹਾਂ ਸਰ। ਸਰ, ਕਰੀਬ 2 ਤੋਂ 3 ਲੱਖ ਬੱਚਿਆਂ ਨੇ ਫਾਰਮ ਫਿਲ ਕਰੇ ਸੀ, ਪੇਪਰ ਦਿੱਤੇ ਸੀ। ਅਸੀਂ ਉਹਨਾਂ ਚੋਂ, ਲੱਖਾਂ ਬੱਚਿਆਂ ਚੋਂ ਸਰ, ਅਸੀਂ ਹਜ਼ਾਰਾਂ ਬੱਚੇ ਸਿਲੈਕਟ ਹੋਏ ਹਾਂ, ਬਟ ਸਰ, ਤੁਸੀਂ ਵੇਖ ਲਓ, ਅਸੀਂ ਸੜਕਾਂ ਤੇ ਆ। ਸਾਨੂੰ ਨਾ ਤਾਂ ਹਾਲੇ ਜੁਆਇਨਿੰਗ ਦਿੱਤੀ ਹੈ ਔਰ ਨਾ ਹੀ ਸਾਡੇ ਪੋਸਟਰਾਂ 'ਚ ਨਾਮ ਹੈ ਸਰ।